ਜੰਡਿਆਲਾ। ਕਾਰਪੋਰੇਟ ਘਰਾਣਿਆਂ ਵਾਂਗ ਗਰੀਬ ਲੋਕਾਂ ਦਾ ਵੀ ਕੀਤਾ ਜਾਵੇ ਕਰਜ਼ਾ ਮੁਆਫ਼: ਬਾਬਾ ਦਰਸ਼ਨ ਸਿੰਘ। ਰੰਗਰੇਟਾ ਟਾਈਗਰ ਫੋਰਸ ਦੀ ਇਕੱਤਰਤਾ ਪਿੰਡ ਭੋਮਾ ਦੇ ਗੁਰਦੁਆਰਾ ਸਾਹਿਬ ਵਿਖੇ ਹੋਈ, ਜਿਸ ਵਿੱਚ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਦਰਸ਼ਨ ਸਿੰਘ ਨਨਕਾਣਾ ਸਾਹਿਬ ਵਾਲਿਆਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਜਥੇਦਾਰ ਬਾਬਾ ਦਰਸ਼ਨ ਸਿੰਘ ਨੇ ਇਕੱਤਰਤਾ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦਾ ਅਰਬਾਂ ਰੁਪਏ ਦਾ ਕਰਜ਼ਾ ਮੁਆਫ਼ ਕੀਤਾ ਹੈ। ਇਸ ਦੀ ਤਰਜ਼ ਤੇ ਜ਼ਮੀਨੀ ਪੱਧਰ ਤੇ ਰਹਿ ਰਹੇ ਗਰੀਬ ਲੋਕਾਂ ਦੇ ਸਿਰਾਂ ਤੇ ਕਰਜ਼ਿਆਂ ਦੀ ਪੰਡ ਦਿਨੋ-ਦਿਨ ਭਾਰੀ ਹੁੰਦੀ ਜਾ ਰਹੀ ਹੈ। ਉਹਨਾਂ ਦੇ ਕਰਜ਼ੇ ਵੀ ਜਲਦ ਮੁਆਫ਼ ਕੀਤੇ ਜਾਣ। ਉਹਨਾਂ ਦੱਸਿਆ ਕਿ ਗਰੀਬ ਲੋਕਾਂ ਨੂੰ, ਖਾਸ ਕਰਕੇ ਐਸਸੀ ਭਾਈਚਾਰੇ ਦੇ ਲੋਕਾਂ ਨੂੰ ਪ੍ਰਾਈਵੇਟ ਕੰਪਨੀਆਂ ਵੱਲੋਂ ਕਰਜ਼ਿਆਂ ਦੀ ਦਲਦਲ ਵਿੱਚ ਫਸਾ ਦਿੱਤਾ ਹੈ, ਜੋ ਕਰਜ਼ਾ ਅਦਾ ਨਹੀਂ ਕਰ ਸਕਦੇ, ਜਿਸ ਤੇ ਕੰਪਨੀਆਂ ਦੇ ਕਰਿੰਦੇ ਕਰਜ਼ਾਈ ਹੋਏ ਲੋਕਾਂ ਦਾ ਸ਼ੋਸ਼ਣ ਕਰਦੇ ਹਨ। ਇਹ ਕੰਪਨੀਆਂ ਸਰਕਾਰੀ ਮਾਪਦੰਡ ਦੇ ਬਿਨਾਂ ਕਰਜ਼ੇ ਦੇ ਕੇ ਮੋਟਾ ਵਿਆਜ ਉਗਰਾਹ ਰਹੀਆਂ ਹਨ, ਜੋ ਇਨ੍ਹਾਂ ਗਰੀਬ ਲੋਕਾਂ ਨਾਲ ਵੱਡਾ ਧੱਕਾ ਹੈ। ਉਨ੍ਹਾਂ ਕਿਹਾ ਕਿ ਇਨ੍ਹਾਂ ਗਰੀਬ ਮਿਹਨਤ ਕਸ਼ ਲੋਕਾਂ ਦੇ ਹੋ ਰਹੇ ਸ਼ੋਸ਼ਣ ਨੂੰ ਰੋਕਣ ਲਈ ਰੰਗਰੇਟਾ ਟਾਈਗਰ ਫੋਰਸ ਅਜਿਹੀਆਂ ਕਾਰਪੋਰੇਟ ਕੰਪਨੀਆਂ ਤੋਂ ਨਿਜਾਤ ਦਿਵਾਏਗੀ। ਉਨ੍ਹਾਂ ਸਰਕਾਰ ਤੋਂ ਮੰਗ ਕੀਤੀ ਕਿ ਕਾਰਪੋਰੇਟ ਘਰਾਣਿਆਂ ਦੀ ਤਰਜ਼ ਤੇ ਇਨ੍ਹਾਂ ਗਰੀਬ ਲੋਕਾਂ ਦਾ ਕਰਜ਼ਾ ਵੀ ਮੁਆਫ਼ ਕੀਤਾ ਜਾਵੇ। ਮਜੀਠਾ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਭੈਣੋ, ਅਸੀਂ ਇੰਨੇ ਕੁ ਪਰੇਸ਼ਾਨ ਸੀ ਕਿ ਜਿੰਨਾ ਝੂਠ ਮਾਰ ਕੇ ਕੋਈ ਕਵੇ। 3-4 ਮਹੀਨੇ ਹੋ ਗਿਆ, ਸਾਡੀ ਜਾਨ ਨੂੰ ਬਹੁਤ ਸੁੱਖ ਆਰਾਮ ਹੈ ਜਦੋਂ ਦੇ ਅਸੀਂ ਇਸ ਧਰਨੇ ਨਾਲ ਜੁੜੇ ਹਾਂ। ਡੇਲੀ ਫਾਈਨੈਂਸ ਵਾਲਿਆਂ ਨੇ ਇੱਕ ਦਿਨ ਇੰਨੀ ਕੁ ਗੁੰਡਾਗਰਦੀ ਕੀਤੀ ਘਰ ਆ ਕੇ ਕਿ ਕਹਿੰਦੇ ਕਿ ਅਸੀਂ ਸਮਾਨ ਹੀ ਚੁੱਕਣਾ ਹੈ ਤੁਹਾਡਾ। ਤੇ ਅਸੀਂ ਬਾਬਾ ਜੀ ਨਾਲ ਫੋਨ ਕੀਤਾ, ਫਿਰ ਫੋਨ ਤੇ ਬਾਬਾ ਜੀ ਨੇ ਉਹਨਾਂ ਨਾਲ ਗੱਲ ਕੀਤੀ ਕਿ ਉਦੋਂ ਦੇ ਉਹ ਇੰਨੇ ਕੁ ਠੰਬਰੇ ਦੇ ਨੇ, ਚੁੱਪ ਨੇ ਕਿ ਅੱਜ ਤੱਕ ਸਾਡੇ ਵਿਹੜੇ ਕੋਈ ਵੜਿਆ ਨਹੀਂ। ਇੰਨਾ
ਸੋ ਨਿਹਾਲ।
ਹੱਦ ਤੋਂ ਜ਼ਿਆਦਾ ਅਸੀਂ ਪਰੇਸ਼ਾਨ ਸੀ ਕਿ ਅਸੀਂ ਇੱਕ ਟਾਈਮ ਦੀ ਰੋਟੀ ਖਾ ਕੇ ਤੇ ਦੂਜੇ ਟਾਈਮ ਦੀ ਉਹਨਾਂ ਬਾਰੇ ਸੋਚਦੇ ਰਹੇ ਹਾਂ ਕਿ ਇਹਨਾਂ ਨੂੰ ਕਿਸ਼ਤ ਕਿੱਥੋਂ ਦੇਣੀ ਹੈ ਅਸੀਂ। ਤੇ ਜਿੱਦਣ ਦਾ ਬਾਬਾ ਜੀ ਨੇ ਗੱਲ ਕੀਤੀ ਹੈ, ਉਦਣ ਦਾ ਬਹੁਤ ਹੀ ਸਾਡੀ ਜਾਨ ਨੂੰ ਅਰਮਾਨ ਹੈ। ਮੈਂ ਬਸ ਇਹੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਕੱਠ ਰੱਖੋ, ਇਕੱਠ 'ਚ ਹੀ ਸਾਡੀ ਸਫਲਤਾ ਹੋਣੀ ਹੈ। ਜੇ ਅਸੀਂ ਇਕੱਲੇ ਇਕੱਲੇ ਰਹੇ ਤੇ ਇਕੱਲੇ ਇਕੱਲੇ 'ਚ ਸਾਨੂੰ ਫਾਈਨੈਂਸਰਾਂ ਨੇ ਨਹੀਂ ਜੀਣ ਦੇਣਾ, ਜਿੰਨਾ ਮਰਜ਼ੀ ਅਸੀਂ ਜ਼ੋਰ ਲਾ ਲਾਂਗੇ।
ਸੋ ਆਹ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਹੋਣਾਂ ਤੋਂ।
ਬੋਲੇ ਸੋ ਨਿਹਾਲ।
ਕਿ ਇਹਨੇ ਵੀ ਆਣ ਕੇ ਸਾਡੀ ਭੈਣਾਂ ਦੇ, ਸਾਡੇ ਗਰੀਬਾਂ ਦੇ ਹੱਕ 'ਚ ਆਵਾਜ਼ ਦਿੱਤੀ। ਜਾਂ ਅੱਜ ਮੈਂ ਨਾ ਸਾਰਾ ਸਮੁੱਚਾ ਪੰਥ ਖਾਲਸਾ ਇਕੱਠਾ ਹੋ ਜਾਏ, ਇਹ ਮੈਕਰੋ ਕੰਪਨੀ ਦਫ਼ਤਰ ਕੀ ਇੱਥੇ ਲੱਭਣ ਹੀ ਨਾ। ਕੋਈ ਏਕਤਾ ਨਹੀਂ ਹੈਗਾ। ਇਹ ਬਾਬਾ ਜੀ ਨੇ ਬੀੜਾ ਚੁੱਕਿਆ, ਸਮੌ ਸਾਹਿਬ ਦੇ ਨਾਲ ਮੀਟਿੰਗਾਂ ਮੇਰੀਆਂ ਚੱਲਦੀਆਂ ਰਹੀਆਂ। 7-8 ਮਹੀਨੇ ਹੋ ਗਏ ਗੁਰਦਾਸਪੁਰ ਏਰੀਏ 'ਚ ਆਪਾਂ ਕਿਸੇ ਭੈਣ ਨੂੰ ਬੋਲੋ, ਗੁਰਦਾਸਪੁਰ ਦੀਆਂ ਭੈਣਾਂ ਬੈਠੀਆਂ, ਬਾਂਹ ਖੜੀ ਕਰਕੇ ਤੁਹਾਨੂੰ ਕਿਸੇ ਨੇ ਕਿਸ਼ਤ ਤਾਰੀ ਹੋਵੇ ਉੱਧਰ।
ਅਸੀਂ ਖਲੋਂਦੇ ਰਹੇ ਹਾਂ, ਰਾਤ ਦਿਨ ਇੱਕ ਕੀਤੀ, ਕਿਤੇ ਭੈਣਾਂ ਨੂੰ ਕਿਤੇ ਫੋਨ ਆਏ ਨਾ, ਤਾਂ ਫਾਈਨੈਂਸਰ ਨੇ ਫੋਨ ਕਰਤਾ, ਬਾਬਾ ਜੀ ਇੱਥੇ ਸਾਨੂੰ ਤੰਗ ਕਰਦੇ, ਅਸੀਂ ਉੱਥੇ ਜਾ ਪਹੁੰਚਦੇ ਹੁੰਦੇ ਆ। ਸਾਡੀ ਮੰਗ ਕੀ ਆ? ਇੱਕ ਧਿਆਨ ਨਾਲ ਸੁਣ ਲਓ ਤੁਸੀਂ ਭੈਣਾਂ ਮੇਰੀਓ, ਤੁਸੀਂ ਕਹਿੰਦੇ ਸਾਨੂੰ ਨੋਟਿਸ ਦੇ ਦਿੱਤੇ ਆ, ਨੋਟਿਸ ਹੁੰਦਾ ਸਰਕਾਰ ਦਾ, ਉਹਦੇ ਉੱਤੇ ਕੋਰਟ ਦਾ ਨੋਟਿਸ ਹੁੰਦਾ। ਇਹਨਾਂ ਨੇ ਆਪਣੇ ਨੋਟਿਸ ਆਪਣੀ ਕੰਪਨੀ ਨੇ ਤੁਹਾਨੂੰ ਦੇ ਦੇ ਕੇ ਤੁਹਾਨੂੰ ਸ਼ੁਦਾਈ ਬਣਾਇਆ ਵੀ ਇੰਨਾ ਡਰਾ ਕੇ ਦਬਕਾ ਕੇ ਰੱਖਿਆ ਵੀ ਕਿਸ ਤਰੀਕੇ ਨਾਲ ਕਰਜ਼ਾ ਸਾਡਾ ਦੇ ਦੇਣ। ਉਦੋਂ 100 ਰੁਪਇਆ ਘੱਟ ਨਹੀਂ ਕਰਦੇ, ਹੁਣ ਤੁਹਾਨੂੰ ਕਹਿੰਦੇ ਥੋੜ੍ਹੇ ਥੋੜ੍ਹੇ ਕਰਕੇ ਤਾਰ ਦਿਓ। ਤੁਸੀਂ ਵੇਖੋ, ਜਿਹੜਾ ਬੰਦਾ ਰਕਮ ਦਿੱਤੀ ਹੋਵੇ, ਕਹਿੰਦਾ ਥੋੜ੍ਹੇ ਥੋੜ੍ਹੇ ਕਰਕੇ ਤਾਰ ਦਿਓ।
ਹਾਂਜੀ ਬਾਬਾ।
ਦਾਸ ਜਥੇਦਾਰ ਬਾਬਾ ਦਰਸ਼ਨ ਸਿੰਘ, ਮੁਖੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ਰੰਗਰੇਟਾ 1300 ਘੋੜਸਵਾਰ ਪੰਜਾਬ ਭਾਰਤ ਵਿਸ਼ਵ। ਅੱਜ ਪਿੰਡ ਭੋਮਾ ਦੇ ਵਿੱਚ ਦਲ ਪੰਥ ਨੂੰ ਸੱਦਿਆ ਗਿਆ ਸੀਗਾ ਤੇ ਸਰਦਾਰ ਹੀਰਾ ਸਿੰਘ ਜੀ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਬਣਾਏ ਗਏ ਨੇ, ਇਹਨਾਂ ਵੱਲੋਂ ਅੱਜ ਇੱਥੇ ਪ੍ਰੋਗਰਾਮ ਜਿਹੜਾ ਵਾ ਉਹ ਸਮਾਜਿਕ ਹਿੱਤਾਂ ਵਾਸਤੇ ਪ੍ਰੋਗਰਾਮ ਜਿਹੜਾ ਲਿਖਿਆ ਗਿਆ ਸੀ, ਜਿਹਦੇ ਵਿੱਚ ਅੱਜ ਇੱਕ ਜਥੇਬੰਦੀ ਦਾ, ਰੰਗਰੇਟਾ ਟਾਈਗਰ ਫੋਰਸ ਜਿਹੜੀ ਜਥੇਬੰਦੀ ਚੱਲ ਰਹੀ, ਉਹਦਾ ਇੱਕ ਵਿਸਤਾਰ ਕਰਕੇ ਉਹਨਾਂ ਨੂੰ ਅਹੁਦੇਦਾਰੀਆਂ ਦੇ ਕੇ ਨਿਵਾਜਿਆ ਗਿਆ ਵਾ। ਤੇ ਜਿਹੜੇ ਜਿਹੜੇ ਸਿੰਘ ਬੀਬੀਆਂ ਜਿਹੜੀਆਂ ਉਹ ਪੁਰਾਣੇ ਸਮੇਂ ਤੋਂ ਸੇਵਾਵਾਂ ਕਰ ਰਹੀਆਂ ਸੀ ਜਾਂ ਨਵੇਂ ਕੋਈ ਸਿੰਘ ਸੀ ਜਾਂ ਬੀਬੀਆਂ ਸੀ ਜਿਹੜੀਆਂ ਸੇਵਾ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਸੇਵਾਵਾਂ, ਉਹਨਾਂ ਦੀ ਸੇਵਾ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੂੰ ਸੇਵਾਵਾਂ ਦਿੱਤੀਆਂ ਗਈਆਂ ਨੇ। ਤੇ ਨਾਲ ਜਿਹੜੇ ਜਿਹੜੇ ਸਾਡਾ ਇੱਕ ਏਜੰਡਾ ਸੀਗਾ ਵੀ ਜਿਹੜਾ ਕੁਝ ਗਰੀਬਾਂ ਨੂੰ ਫਾਈਨੈਂਸ ਕੰਪਨੀਆਂ ਵਾਲੇ ਜਿਹੜੇ ਨੇ ਉਹ ਤੰਗ ਪਰੇਸ਼ਾਨ ਕਰ ਰਹੇ ਨੇ ਤੇ ਉਹਨਾਂ ਦੇ ਵਾਸਤੇ ਜਿਹੜਾ ਕਿ ਆਪਾਂ ਸੰਘਰਸ਼ ਜਿਹੜਾ ਵਾ ਉਹ ਵਿੱਢਿਆ ਹੋਇਆ। ਤੇ ਜਿਸ ਤਰ੍ਹਾਂ ਕਿ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਕੋਈ ਧਨਾਢ ਲੋਕਾਂ ਨੇ ਜਿਹੜਾ ਆਪਣੀਆਂ ਮੰਗਾਂ ਮਨਾਉਣ ਵਾਸਤੇ ਹਰ ਜਗ੍ਹਾ ਉੱਤੇ ਮੋਰਚਾ ਲਾ ਕੇ ਬੈਠ ਜਾਂਦੇ ਆ ਤੇ ਜੇ ਉਹਨਾਂ ਦੇ ਅੰਬਾਨੀਆਂ ਅਡਾਨੀਆਂ ਦੇ ਕੋਲੋਂ ਜਿਹੜੇ ਵੇ ਉਹ ਕਰਜ਼ੇ ਮਾਫ ਹੋ ਜਾਂਦੇ ਆ ਤੇ ਗਰੀਬਾਂ ਦੇ ਤੇ ਕਰਜ਼ੇ ਹੀ ਕੁਛ ਨਹੀਂ ਆ। ਇਸ ਕਰਕੇ ਮੈਂ ਪੰਜਾਬ ਸਰਕਾਰ ਦੇ ਕੋਲੋਂ, ਸਰਦਾਰ ਭਗਵੰਤ ਸਿੰਘ ਮਾਨ ਕੋਲੋਂ ਤੇ ਸੈਂਟਰ ਸਰਕਾਰ ਕੋਲੋਂ, ਨਰਿੰਦਰ ਮੋਦੀ ਜੀ ਕੋਲੋਂ ਤੇ ਸਾਰਿਆਂ ਕੋਲੋਂ ਮੈਂ ਮੰਗ ਕਰਦਾ ਵਾਂ ਕਿ ਜਿਹੜਾ ਵਾ ਜਿਸ ਤਰ੍ਹਾਂ ਤੁਸੀਂ ਧਨਾਢ ਲੋਕਾਂ ਦੇ ਕਰਜ਼ੇ ਜਿਹੜੇ ਆ, ਜਿਨ੍ਹਾਂ ਦਾ ਕੋਈ ਪਤਾ ਹੀ ਨਹੀਂ ਕਿ ਕਿੰਨੇ ਅਰਬਾਂ ਖਰਬਾਂ ਵਿੱਚ ਹੁੰਦੇ ਨੇ, ਉਹ ਮਾਫ ਕਰ ਦਿੱਤੇ। ਇਹ ਕੋਈ ਐਡਾ ਵੱਡਾ ਮਸਲਾ ਨਹੀਂ ਆ ਤੇ ਜਿਹਦੇ ਕਰਕੇ ਜਿਹੜਾ ਵਾ ਪੰਜਾਬ ਦੇ ਵਿੱਚ ਜਿਹੜਾ ਵਾ ਬਹੁਤ ਮਾਹੌਲ ਖਰਾਬ ਹੋਇਆ ਪਿਆ ਵਾ ਕਿ ਦੁਨੀਆ ਜਿਹੜੀ ਆ, ਗਰੀਬ ਜਿਹੜੇ ਆ, ਉਹਨਾਂ ਨੂੰ ਲੋਕ ਫਾਈਨੈਂਸ ਕੰਪਨੀਆਂ ਬਹੁਤ ਤੰਗ ਕਰ ਰਹੀਆਂ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹ ਚਾਹਣਗੇ ਕਿ ਅਸੀਂ ਜਿਹੜਾ ਵਾ ਉਸੇ ਪਾਰਟੀ ਨੂੰ ਵੋਟ ਪਾਵਾਂਗੇ ਜਿਹੜੀ ਪਾਰਟੀ ਜਿਹੜੀ ਆ ਉਹ ਇਹਨਾਂ ਗਰੀਬਾਂ ਦਾ ਮਸਲਾ ਹੱਲ ਕਰੇਗੀ। ਇਸ ਸੰਬੰਧ ਵਿੱਚ ਵੀ ਜਿਹੜਾ ਵਾ ਇਹ ਇਸ ਮੀਟਿੰਗ ਦੇ ਵਿੱਚ ਇਹ ਵਿਚਾਰਿਆ ਗਿਆ ਵਾ ਤੇ ਮੈਂ ਮੰਗ ਕਰਦਾ ਵਾਂ ਕਿ ਇਸ ਜਿਹੜੀ ਮੰਗ ਨੂੰ ਜਿਹੜਾ ਵਾ ਜਲਦੀ ਤੋਂ ਜਲਦੀ ਜਿਹੜਾ ਵਾ ਪੰਜਾਬ ਸਰਕਾਰ ਜਿਹੜੀ ਆ ਉਹ ਪੂਰਾ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।